ਚਾਰ ਪੰਜ ਸੱਤ ਬੀਬੀਆਂ ਸਾਡੀਆਂ ਭੈਣਾਂ ਡਾਂਸ ਕਰ ਰਹੀਆਂ ਮੰਦਿਰ ਦੇ ਵਿੱਚ ਸ਼ਰਾਬੀ ਗਾਣੇ ਲਾ ਕੇ, ਤੇ ਨਾਲ ਹੀ ਉਦਾਂ ਦੇ ਸ਼ਰਾਬ ਦੀਆਂ ਦੇ ਐਕਸ਼ਨ ਬਣਾ ਰਹੀਆਂ ਹੈ।
ਦੇਖਿਆ ਜਿਸ ਤਰ੍ਹਾਂ ਮੂਵਮੈਂਟ ਕਰ ਰਹੀਆਂ ਸੀ, ਐਂ ਲੱਗਦਾ ਸੀ ਜਿਵੇਂ ਕੋਈ ਲੋਕ ਕਹਿ ਵੀ ਸਕਦੇ ਨੇ ਵੀ ਸ਼ਾਇਦ ਵੀਡੀਓ ਐਡਿਟ ਕੀਤੀ ਹੋਈ ਜਾਂ ਗਾਣਾ ਲਾਇਆ ਹੋਵੇ, ਪਰ ਅਸੀਂ ਦੇਖਿਆ ਵੀ ਜਿਸ ਤਰ੍ਹਾਂ ਇਹ ਬੀ- ਬੀਬੀਆਂ ਮੂਵਮੈਂਟ ਕਰ ਰਹੀਆਂ ਸੀ, ਜਿਵੇਂ ਗਾਣੇ ਦੇ ਆਧਾਰ ਤੇ ਇਸ਼ਾਰੇ ਕਰ ਰਹੀਆਂ ਸੀ ਪੈਗ ਦੇ ਨਿਸ਼ਾਨ ਦੇ, ਕਿ ਲੱਗਦਾ ਵੀ ਐਡਿਟ ਨਹੀਂ ਕੀਤੀ ਗਈ, ਜੋ ਅਸਲ 'ਚ ਵੀਡੀਓ ਹੈਗੀ ਆ ਉਹ ਸਾਹਮਣੇ ਆਈ ਹੈ।
ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਆਪਾਂ ਮੰਦਿਰ ਦੇ ਵਿੱਚ ਬਹਿ ਕੇ ਅਸੀਂ ਕੀ ਕਰ ਰਹੇ ਹਾਂ। ਬੱਚੇ ਦੀ ਗੁਰੂ ਮਾਂ ਹੁੰਦੀ ਆ, ਮਾਂ ਹੀ ਸਿਖਾਉਂਦੀ ਆ ਕਿ ਤੁਸੀਂ ਸਿਰ ਤੇ ਦੁਪੱਟਾ ਲੈ ਕੇ ਜਾਣਾ। ਜੇ ਉਹੋ ਹੀ ਮਾਂ ਆਪ ਸ਼ਰਾਬੀ ਗਾਣਿਆਂ ਦੀ ਲਾਉਂਦੀ ਹੋਊਗੀ, ਉਹ ਬੱਚਿਆਂ ਨੂੰ ਕੀ ਸੀਖ ਦਿੰਦੀ ਹੋਏਗੀ?
ਪਹਿਲੇ ਵੀ ਇੱਕ ਵੀਡੀਓ ਇਸ ਤਰ੍ਹਾਂ ਦੀ ਵਾਇਰਲ ਹੋਈ ਸੀ, ਉਸ ਤੋਂ ਬਾਅਦ ਤੁਸੀਂ ਉਹਨੂੰ ਬੀਬੀ ਨੂੰ ਸਜ਼ਾ ਵੀ ਲਾਈ ਗਈ, ਉਸ ਤੇ ਕਾਰਵਾਈ ਵੀ ਹੋਈ ਸੀ, ਤੇ ਹੁਣ ਇੱਕ ਨਵੀਂ ਵੀਡੀਓ ਫਿਰ ਵਾਇਰਲ ਹੋ ਗਈ ਆ।
ਨਾਲ ਹੀ ਮੈਂ ਮੰਦਿਰ ਦੇ ਪੁਜਾਰੀਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜਿਸ ਮੰਦਿਰ ਦੇ ਵਿੱਚ ਪੰਜਾਬੀ ਗਾਣੇ ਲਾ ਕੇ ਆ ਕੁਝ ਹੋ ਰਿਹਾ, ਉਸ ਟਾਈਮ ਤੁਸੀਂ ਕਿੱਥੇ ਹੁੰਦੇ ਜੇ? ਤੁਸੀਂ ਕਿਉਂ ਨਹੀਂ ਗਾਣੇ ਬੰਦ ਕਰਾਏ? ਜਿੰਨੀ ਦੋਸ਼ੀ ਇਹ ਬੀਬੀਆਂ ਹੈਗੀਆਂ, ਉਨਾ ਹੀ ਦੋਸ਼ੀ ਉਹ ਮੰਦਿਰ ਦਾ pujari ਵੀ ਹੈਗਾ, ਉਹ ਮੰਦਿਰ ਦੀ ਕਮੇਟੀ ਵੀ ਹੈਗੀ ਆ।
ਅਸੀਂ ਦੇਖਿਆ ਜਦੋਂ ਕਿਤੇ ਮਾਫੀ ਦੀ ਗੱਲ ਆਉਂਦੀ ਆ, ਜਦੋਂ ਕਿਤੇ ਵੀਡੀਓ ਵਾਇਰਲ ਹੁੰਦੀ ਆ, ਇੱਕ ਮਾਫੀਨਾਮਾ ਦੀ ਵੀਡੀਓ ਬਣਾ ਕੇ ਭੇਜ ਦਿੱਤੀ ਜਾਂਦੀ ਵੀ ਸਾਡੇ ਕੋਲ ਗਲਤੀ ਹੋ ਗਈ ਆ। ਕੀ ਲੱਗਦਾ ਵੀ ਇਹ ਗਲਤੀ ਮਾਫੀ ਦੇ ਲਾਇਕ ਹੈਗੇ ਨੇ?
ਮਾਫੀ ਵਾਲੀ ਗੱਲ ਤੇ ਇਹਨਾਂ ਦੇ ਵਿੱਚ ਹੈ ਹੀ ਨਹੀਂ ਹੈ ਨਾ। ਜੇ ਹਿਸਾਬ ਦੀ ਵੀਡੀਓ ਬਣਾਈ ਹੈ, ਜੇ ਹਿਸਾਬ ਦੇ ਐਕਸ਼ਨ ਕਰ ਰਹੀਆਂ, ਮਾਫੀ ਵਾਲੀ ਗੱਲ ਨਹੀਂ ਹੈਗੀ, ਇਹਨਾਂ ਤੇ ਆਪਾਂ ਕਾਨੂੰਨੀ ਕਾਰਵਾਈ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਅੱਜ ਤੁਹਾਨੂੰ ਇੱਕ ਵੀਡੀਓ ਜਿਹੜੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਇੱਕ ਕਿਸੇ ਧਾਰਮਿਕ ਜਗ੍ਹਾ ਦੀ, ਇੱਕ ਮੰਦਿਰ ਦੀ ਆ, ਜਿੱਥੇ ਕਿ ਬੀਬੀਆਂ ਗਾਣੇ ਗਾ ਕੇ ਜਿਹੜੀਆਂ ਨੱਚ ਰਹੀਆਂ ਨੇ, ਸੈਲਫੀ ਬਣਾ ਰਹੀਆਂ ਨੇ ਅਤੇ ਖਾਸ ਕਰਕੇ ਕੋਈ ਗਾਣਾ ਵੀ ਜਿਹੜਾ ਵਾ ਕੋਈ ਪੈਗ ਨੂੰ ਲੈ ਕੇ ਰਿਲੇਟਡ ਆ, ਉਸ ਨੂੰ ਲੈ ਕੇ ਹਿੰਦੂ ਸਮਾਜ ਵਿੱਚ ਬੜੀ ਜਿਹੜੀ ਆ ਠੇਸ ਪਹੁੰਚੀ ਆ ਅਤੇ ਇਸ ਮੁੱਦੇ ਤੇ ਗੱਲਬਾਤ ਸਾਡੇ ਨਾਲ ਕਰਨ ਨੂੰ ਜਿਹੜੇ ਤਿਆਰ ਨੇ ਧਰਮ ਗੁਰੂ ਸ਼੍ਰੀ ਮਹਾਰਾਜ ਜੀ ਸਾਡੇ ਨਾਲ ਨੇ। ਸ਼੍ਰੀ ਮਹਾਰਾਜ ਜੀ, ਤੁਹਾਡੇ ਕੋਲ ਜਦੋਂ ਵੀਡੀਓ ਆਉਂਦੀ ਹੈ, ਕੋਈ ਦਰਸ਼ਕਾਂ ਨੂੰ ਸਾਂਝੀ ਕਰ ਦਿਓ, ਉਹ ਵੀਡੀਓ ਕਿੱਥੋਂ ਦੀ ਆ ਤੇ ਵੀਡੀਓ 'ਚ ਕਿਹੜਾ ਗੀਤ ਲਾਇਆ ਗਿਆ ਹੈ?
ਇਹ ਜਿਹੜੀਆਂ ਕਿ ਇੱਕ ਸਾਡੇ ਸੰਗਿਆਨ 'ਚ ਵੀਡੀਓ ਆਈ ਆ, ਜਿਹਦੇ ਵਿੱਚ ਚਾਰ ਪੰਜ ਸੱਤ ਬੀਬੀਆਂ ਸਾਡੀਆਂ ਭੈਣਾਂ ਡਾਂਸ ਕਰ ਰਹੀਆਂ ਮੰਦਿਰ ਦੇ ਵਿੱਚ ਸ਼ਰਾਬੀ ਗਾਣੇ ਲਾ ਕੇ, ਤੇ ਨਾਲ ਹੀ ਉਦਾਂ ਦੇ ਸ਼ਰਾਬ ਦੀਆਂ ਦੇ ਐਕਸ਼ਨ ਬਣਾ ਰਹੀਆਂ ਹੈ। ਇਹ ਵੀਡੀਓ ਉਹਨਾਂ ਨੇ ਜਾਣਬੁੱਝ ਕੇ ਪੰਜਾਬੀ ਗਾਣਾ ਸ਼ਰਾਬੀ ਗਾਣਾ ਲਾ ਕੇ ਬਣਾਈ ਆ। ਇਹ ਅਣਜਾਣ 'ਚ ਨਹੀਂ ਬਣੀ, ਜਾਂ ਕਈ ਵਾਰੀ ਹੁੰਦੀ ਨਾ ਕਿਸੇ ਬੱਚੇ ਕੋਲ ਗਲਤੀ ਨਾਲ ਲੱਗ ਗਿਆ ਆ, ਉਹ ਕੰਮ ਨਹੀਂ ਹੈਗਾ। ਇਹਨਾਂ ਨੇ ਜਾਣਬੁੱਝ ਕੇ ਵੀਡੀਓ ਬਣਾਈ ਆ। ਇਹਨਾਂ ਤੇ ਮੈਂ ਆਮ ਤੁਹਾਡੇ ਮਾਧਿਅਮ ਰਾਹੀਂ ਆਮ ਸੰਗਤ ਨੂੰ ਬੇਨਤੀ ਕਰਦਾ ਆ ਕਿ ਸਾਨੂੰ ਦੱਸਿਆ ਜਾਵੇ ਕਿ ਇਹ ਕਿਸ ਮੰਦਿਰ ਦੀ ਵੀਡੀਓ ਹੈ ਤੇ ਅਸੀਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਈਏ।
ਪਰ ਮੈਨੂੰ ਇਸ ਵੀ ਜਿਵੇਂ ਇਹ ਵੀਡੀਓ ਵਾਇਰਲ ਹੋਈ ਆ, ਤੁਹਾਡੇ ਮਨ 'ਚ ਖਾਸ ਕਰਕੇ ਹਿੰਦੂ ਸਮਾਜ ਵਿੱਚ ਕਿੰਨੀ ਕੁ ਠੇਸ ਪਹੁੰਚੀ ਆ ਵੀ ਇਹ ਜਿਹੜੀ ਵੀਡੀਓ ਇਸ ਤਰ੍ਹਾਂ ਹੀ ਵਾਇਰਲ ਹੋ ਰਹੀ ਆ? ਲੋਕ ਤੇ ਜਾ ਕੇ ਗੁਰੂ ਘਰ ਨਤਮਸਤਕ ਹੁੰਦੇ ਨੇ, ਉੱਥੇ ਜਾ ਕੇ ਲੋਕਾਂ ਦੀਆਂ ਭਾਵਨਾ ਜੁੜੀਆਂ ਹੋਈਆਂ ਨੇ, ਲੋਕ ਆਸ਼ੀਰਵਾਦ ਲੈਂਦੇ ਨੇ, ਪਰ ਜੋ ਇਸ ਤਰ੍ਹਾਂ ਸ਼ਰਾਬਾਂ ਦੀਆਂ ਗਾਣਾ ਬੋਲਣਾ ਕਿੰਨਾ ਕੁ ਪਾਪ ਸਮਝਦੇ ਹੋ ਕਿਸੇ ਧਾਰਮਿਕ ਜਗ੍ਹਾ ਜਾ ਕੇ?
ਮੈਂ ਜੀ, ਅਸੀਂ ਪਰਮਾਤਮਾ ਦੇ ਘਰ ਜਾਂਦੇ ਹਾਂ, ਉੱਥੋਂ ਜਾ ਕੇ ਸੁੱਖ ਮੰਗੀਦਾ, ਮਹਾਰਾਜ ਸਾਡੀ ਜ਼ਿੰਦਗੀ 'ਚ ਸੁੱਖ ਦੇ। ਇਹ ਜਾ ਕੇ ਬੀਬੀਆਂ ਨੇ ਜਾ ਕੇ ਉੱਥੇ ਸ਼ਰਾਬੀ ਗਾਣੇ ਲਾ ਕੇ ਵੀਡੀਓ ਬਣਾਈ, ਸਾਡੇ ਦਿਲ ਨੂੰ ਝੰਜੋੜਨ ਵਾਲੀ ਵੀਡੀਓ ਹੈਗੀ ਆ। ਇਸ ਕਰਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਅਸੀਂ।
ਅਸੀਂ ਦੇਖਿਆ ਜਿਸ ਤਰ੍ਹਾਂ ਮੂਵਮੈਂਟ ਕਰ ਰਹੀਆਂ ਸੀ, ਐਂ ਲੱਗਦਾ ਸੀ ਜਿਵੇਂ ਕੋਈ ਲੋਕ ਕਹਿ ਵੀ ਸਕਦੇ ਨੇ ਵੀ ਸ਼ਾਇਦ ਵੀਡੀਓ ਐਡਿਟ ਕੀਤੀ ਹੋਈ ਜਾਂ ਗਾਣਾ ਲਾਇਆ ਹੋਵੇ, ਪਰ ਅਸੀਂ ਦੇਖਿਆ ਵੀ ਜਿਸ ਤਰ੍ਹਾਂ ਇਹ ਬੀ- ਬੀਬੀਆਂ ਮੂਵਮੈਂਟ ਕਰ ਰਹੀਆਂ ਸੀ, ਜਿਵੇਂ ਗਾਣੇ ਦੇ ਆਧਾਰ ਤੇ ਇਸ਼ਾਰੇ ਕਰ ਰਹੀਆਂ ਸੀ ਪੈਗ ਦੇ ਨਿਸ਼ਾਨ ਦੇ, ਕਿ ਲੱਗਦਾ ਵੀ ਐਡਿਟ ਨਹੀਂ ਕੀਤੀ ਗਈ, ਜੋ ਅਸਲ 'ਚ ਵੀਡੀਓ ਹੈਗੀ ਆ ਉਹ ਸਾਹਮਣੇ ਆਈ ਹੈ।
ਬਿਲਕੁਲ ਜੀ, ਇਹ ਐਡਿਟ ਵੀਡੀਓ ਨਹੀਂ ਹੈਗੀ। ਜਿੱਦਾਂ ਦੇ ਉਹ ਐਕਸ਼ਨ ਕਰ ਰਹੀ ਸੀ, ਜਿੱਦਾਂ ਦਾ ਗਾਣਾ ਸੀ, ਜਿੱਦਾਂ ਦਾ ਸ਼ਰਾਬ ਵਾਲੇ ਗਾਣੇ ਲੱਗੇ, ਉੱਦਾਂ ਦੇ ਹੀ ਉਹ ਐਕਸ਼ਨ ਕਰ ਰਹੀਆਂ ਸੀ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਆਪਾਂ ਮੰਦਰ ਦੇ ਵਿੱਚ ਬਹਿ ਕੇ ਅਸੀਂ ਕੀ ਕਰ ਰਹੇ ਹਾਂ। ਨਾਲ ਹੀ ਮੈਂ ਮੰਦਰ ਦੇ ਪੁਜਾਰੀਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜਿਸ ਮੰਦਰ ਦੇ ਵਿੱਚ ਪੰਜਾਬੀ ਗਾਣੇ ਲਾ ਕੇ ਆ ਕੁਝ ਹੋ ਰਿਹਾ, ਉਸ ਟਾਈਮ ਤੁਸੀਂ ਕਿੱਥੇ ਹੁੰਦੇ ਜੇ? ਤੁਸੀਂ ਕਿਉਂ ਨਹੀਂ ਗਾਣੇ ਬੰਦ ਕਰਾਏ? ਜਿੰਨੀ ਦੋਸ਼ੀ ਇਹ ਬੀਬੀਆਂ ਹੈਗੀਆਂ, ਉਨਾ ਹੀ ਦੋਸ਼ੀ ਉਹ ਮੰਦਰ ਦਾ pujari ਵੀ ਹੈਗਾ, ਉਹ ਮੰਦਰ ਦੀ ਕਮੇਟੀ ਵੀ ਹੈਗੀ ਆ।
ਪਰ ਮੈਨੂੰ ਇਸ ਗੁਰੂ ਜੀ, ਬਾਰ-ਬਾਰ ਹੀ ਕਿਉਂ ਹਿੰਦੂ ਸਮਾਜ 'ਚ ਕਿਉਂ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ? ਪਹਿਲੇ ਵੀ ਇੱਕ ਵੀਡੀਓ ਇਸ ਤਰ੍ਹਾਂ ਦੀ ਵਾਇਰਲ ਹੋਈ ਸੀ, ਉਸ ਤੋਂ ਬਾਅਦ ਤੁਸੀਂ ਉਹਨੂੰ ਬੀਬੀ ਨੂੰ ਸਜ਼ਾ ਵੀ ਲਾਈ ਗਈ, ਉਸ 'ਤੇ ਕਾਰਵਾਈ ਵੀ ਹੋਈ ਸੀ, ਤੇ ਹੁਣ ਇੱਕ ਨਵੀਂ ਵੀਡੀਓ ਫਿਰ ਵਾਇਰਲ ਹੋ ਗਈ ਆ। ਕਿਉਂ ਖਾਸ ਕਰਕੇ ਹਿੰਦੂ ਸਮਾਜ 'ਚ ਕਿਉਂ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀਆਂ ਨੇ?
ਦੱਸਿਆ ਕੀ ਹੈ ਜੀ, ਹਿੰਦੂ ਸਮਾਜ ਦੇ ਵਿੱਚ ਜਿਹੜੀਆਂ ਬੀਬੀਆਂ ਹੈਗੀਆਂ ਆ, ਇਹ ਮਰਿਆਦਾ ਭੁੱਲ ਜਾਂਦੀਆਂ, ਛੇਤੀ ਭੁੱਲ ਜਾਂਦੀਆਂ ਆਪਣੀ ਮਰਿਆਦਾ। ਇਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਘਰ ਦੀ ਜਾਂ ਮੰਦਰ ਦੀ ਮਰਿਆਦਾ ਕੀ ਹੈਗੀ ਆ। ਜੋ ਆਪਾਂ ਘਰ ਕਰਨਾ ਆ, ਉਹ ਕੁਝ ਜਾ ਕੇ ਆਪਾਂ ਉੱਥੇ ਕਰਨਾ ਆ। ਬਾਰ-ਬਾਰ ਮੈਂ ਇਹੋ ਹੀ ਕਹਿੰਦਾ ਵੀ ਉੱਥੇ ਜੇ ਜਿਹੜੇ ਗਾਣੇ ਲੱਗਣ ਡੇ ਸੀ, ਉੱਥੋਂ ਦਾ pujari ਕਿੱਥੇ ਸੀ? ਮੰਦਰ ਕਮੇਟੀ ਕਿੱਥੇ ਸੀ? ਮੰਦਰ ਕਮੇਟੀ ਦੇ pujari ਵੀ ਇਸ ਦਾਇਰੇ ਦੇ ਅੰਦਰ ਆਂਦਾ ਆ, ਉਹਨਾਂ ਨੇ ਇਹਨੂੰ ਬੰਦ ਕਿਉਂ ਨਾ ਕਰਾਇਆ? ਉਸ ਬ- ਜਿਹੜਾ ਉੱਥੇ ਆਦਮੀ ਖਲੋਤੇ, ਉਹਦੀ ਮਗਰੋਂ ਆਵਾਜ਼ ਵੀ ਆ ਰਹੀ ਕਿ ਮੈਂ ਆਹ ਲਾਤਾ ਆ, ਕਿਉਂ ਨਾ ਉਹਨੇ ਬੰਦ ਕਰਾਏ? ਇਹਦੇ ਵਿੱਚ ਮੰਦਰ ਕਮੇਟੀ ਔਰ ਉਹ ਜਿਹੜੀਆਂ pujari ਤੇ ਨਾਲ ਜਿਹੜੀਆਂ ਮੇਰੀਆਂ ਭੈਣਾਂ, ਬੀਬੀਆਂ ਭੈਣਾਂ ਡਾਂਸ ਕਰ ਰਹੀਆਂ ਨੇ ਉਸ ਪ- ਸ਼ਰਾਬ ਵਾਲੇ ਗਾਣੇ ਤੇ, ਉਹ ਸਾਰੇ ਇਸ ਦਾਇਰੇ ਤੇ ਆਉਂਦੇ ਆ। ਇਹਨਾਂ ਨੇ ਮੰਦਰ ਦੇ ਵਿੱਚ ਉਸ ਪਰਮਾਤਮਾ ਦੀ ਬੇਅਦਬੀ ਕੀਤੀ ਆ।
ਅਸੀਂ ਦੇਖਿਆ ਗੁਰੂ ਜੀ, ਖਾਸ ਕਰਕੇ ਜੇਕਰ ਕਹੀਏ ਵੀ ਬੱਚੇ, ਪਰ ਬੱਚੀਆਂ ਨਹੀਂ ਆ, ਤੁਸੀਂ ਦੇਖਿਆ ਹੀ ਹੈ ਵੀ ਚਾਲੀ ਪੰਤਾਲੀ ਪਲੱਸ ਜਿਹੜੀਆਂ ਉਮਰ ਦੀਆਂ, ਖਾਸ ਕਰਕੇ ਜਿਹੜੀਆਂ ਔਰਤਾਂ ਸਾਡੀਆਂ ਭੈਣਾਂ ਵਾ, ਅਸੀਂ ਦੇਖਿਆ ਇੱਕ ਜਿਹੜੀ ਔਰਤ ਆ ਬਿਲਕੁਲ ਫੋਨ ਸੈਲਫੀ ਜਿਵੇਂ ਲਈਦੀ ਆ, ਰੀਲ ਬਣਾਈਦੀ ਆ, ਉਸੇ ਤਰ੍ਹਾਂ ਬਣਾ ਕੇ ਕਰ ਰਹੀ ਆ। ਉਹਨਾਂ ਨੂੰ ਪਤਾ ਵੀ ਆ ਵੀ ਗੁਰੂ ਘਰ ਆ, ਖਾਸ ਕਰਕੇ ਗੁਰੂ ਘਰ 'ਚ ਲੋਕ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਨੇ, ਆਪਣੀ ਅਰਦਾਸ ਬੇਨਤੀ ਕਰਨ ਵਾਸਤੇ ਆਉਂਦੇ, ਪਰ ਇਸ ਤਰ੍ਹਾਂ ਦੀਆਂ ਗਾਣਿਆਂ ਤੇ ਨੱਚਣਾ ਕਿੰਨਾ ਕੁ ਜਾਇਜ਼ ਹੈਗਾ?
ਮੈਂ ਬਹੁਤ ਗਲਤ ਗੱਲ ਆ ਕਿ ਇਹੋ ਜਿਹੇ ਗਾਣੇ ਬਣਾ ਕੇ, ਜੇ ਤੇ ਛੋ- ਕੋਈ ਛੋਟਾ ਬੱਚਾ ਹੋਇਆ, ਅਸੀਂ ਤੇ ਕਹੀਏ ਕਿ ਔਰ ਕੋ ਗਲਤੀ ਨਾਲ ਹੋ ਗਿਆ ਹੈ। ਤੁਸੀਂ ਚਾਲੀ ਪੰਤਾਲੀ ਪਲੱਸ ਹੈਗੀਆਂ ਜੇ, ਤੁਸੀਂ ਤੇ ਜਾਣ ਬੁੱਝ ਕੇ ਕੀਤੀ ਆ, ਤੁਸੀਂ ਜਾਣ ਬੁੱਝ ਕੇ ਬੇਅਦਬੀ ਕੀਤੀ, ਤੁਸੀਂ ਅਨਾਦਰ ਕੀਤਾ ਉਸ ਪਰਮਾਤਮਾ, ਜਿਸ ਪਰਮਾਤਮਾ ਦੇ ਘਰ ਤੁਸੀਂ ਬੈਠੀਆਂ ਸੀ।
ਮੈਨੂੰ ਇਸ ਵੀ ਹੁਣ ਤੁਹਾਡੇ ਵੱਲੋਂ ਕੀ ਸਜ਼ਾ ਹੋਊਗੀ? ਖਾਸ ਕਰਕੇ ਅਸੀਂ ਦੇਖਿਆ ਜਦੋਂ ਕਿਤੇ ਮਾਫੀ ਦੀ ਗੱਲ ਆਉਂਦੀ ਆ, ਜਦੋਂ ਕਿਤੇ ਵੀਡੀਓ ਵਾਇਰਲ ਹੁੰਦੀ ਆ, ਇੱਕ ਮਾਫੀਨਾਮਾ ਦੀ ਵੀਡੀਓ ਬਣਾ ਕੇ ਭੇਜ ਦਿੱਤੀ ਜਾਂਦੀ ਵੀ ਸਾਡੇ ਕੋਲ ਗਲਤੀ ਹੋ ਗਈ ਆ। ਕੀ ਲੱਗਦਾ ਵੀ ਇਹ ਗਲਤੀ ਮਾਫੀ ਦੇ ਲਾਇਕ ਹੈਗੇ ਨੇ?
ਬਿਲਕੁਲ ਮਾਫੀ ਦੇ ਲਾਇਕ ਨਹੀਂ ਹੈਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਫਿਰ ਆਮ ਸੰਗਤ ਨੂੰ ਬੇਨਤੀ ਕਰਦਾ ਕਿ ਸਾਨੂੰ ਦੱਸਿਆ ਜਾਵੇ ਇਹ ਕਿਹੜੇ ਮੰਦਿਰ ਦੀਆਂ ਹੈਗੀਆਂ, ਕਿੱਥੋਂ ਦੀਆਂ ਬੀਬੀਆਂ ਹੈਗੀਆਂ। ਇਹਨਾਂ ਦੇ ਖਿਲਾਫ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਮਾਫੀ ਵਾਲੀ ਗੱਲ ਤੇ ਇਹਨਾਂ ਦੇ ਵਿੱਚ ਹੈ ਹੀ ਨਹੀਂ ਹੈ ਨਾ। ਜੇ ਹਿਸਾਬ ਦੀ ਵੀਡੀਓ ਬਣਾਈ ਹੈ, ਜੇ ਹਿਸਾਬ ਦੇ ਐਕਸ਼ਨ ਕਰ ਰਹੀਆਂ, ਮਾਫੀ ਵਾਲੀ ਗੱਲ ਨਹੀਂ ਹੈਗੀ, ਇਹਨਾਂ ਤੇ ਆਪਾਂ ਕਾਨੂੰਨੀ ਕਾਰਵਾਈ ਕਰਾਵਾਂਗੇ।
ਅਸੀਂ ਦੇਖਿਆ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਹੈ, ਖਾਸ ਕਰਕੇ ਉਹ ਬੀਬੀਆਂ ਨੇ ਵੀਡੀਓ ਦੇਖੀ ਹੋਊਗੀ, ਸ਼ਾਇਦ ਆਪਣੀ ਗਲਤੀ ਵੀ ਮਹਿਸੂਸ ਕਰਦੇ ਹੋਣਗੇ ਪਰਿਵਾਰਕ ਮੈਂਬਰ, ਪਰ ਕੀ ਲੱਗਦਾ ਹਜੇ ਤੱਕ ਅਸੀਂ ਦੇਖਿਆ ਕੋਈ ਇਹਨਾਂ ਦੀ ਵੀਡੀਓ ਮਾਫੀ ਦੀ ਕੋਈ ਵਾਇਰਲ ਹਜੇ ਤੱਕ ਨਹੀਂ ਹੋਈ, ਜਿਸ ਤਰ੍ਹਾਂ ਇਹ ਤੇਜ਼ੀ ਨਾਲ ਜਿਹੜੀ ਵੀਡੀਓ ਗਾਣੇ ਦੀ ਵੀਡੀਓ ਵਾਇਰਲ ਹੋ ਰਹੀ ਹੈ?
ਦੱਸਿਆ ਕੀ ਹੈ ਜੀ, ਮਾਫੀ ਵਾਲੀ ਗੱਲ ਤੇ ਹੁਣ ਰਹਿ ਹੀ ਨਹੀਂ ਗਈ। ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਲੱਗੇਗਾ, ਇਹਨਾਂ ਤੇ ਕਾਨੂੰਨੀ ਕਾਰਵਾਈ ਨਹੀਂ ਹੋਏਗੀ, ਓਨਾ ਚਿਰ ਅਸੀਂ ਵੀ ਨਹੀਂ ਟਿਕ ਕੇ ਬਹਿਣ ਵਾਲੇ ਤੇ ਨਾ ਹੀ ਉਹਨਾਂ ਨੂੰ ਟਿਕਣ ਦੇਵਾਂਗੇ। ਅਸੀਂ ਸਪਸ਼ਟ ਕਹਿੰਦੇ ਹਾਂ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ।
ਪਰ ਅਸੀਂ ਦੇਖਿਆ ਗੁਰੂ ਜੀ ਹਮੇਸ਼ਾ ਜਦੋਂ ਕਿਸ ਤਰ੍ਹਾਂ ਦੀ ਬੇਅਦਬੀ ਹੁੰਦੀ ਆ, ਜਦੋਂ ਕਿਸ ਤਰ੍ਹਾਂ ਦੀ ਕੋਈ ਕੋਈ ਗਲਤੀ ਕਰਦਾ ਵਾ, ਹਮੇਸ਼ਾ ਤੁਹਾਡੇ ਵੱਲੋਂ ਹਮੇਸ਼ਾ ਆਵਾਜ਼ ਚੁੱਕੀ ਜਾਂਦੀ। ਖਾਸ ਕੇ ਅਸੀਂ ਦੇਖਿਆ ਹੋਰ ਵੀ ਹਿੰਦੂ ਸਮਾਜ 'ਚ ਬੜੇ ਸੰਤ ਨੇ, ਬੜੇ ਲੋਕ ਨੇ, ਹਮੇਸ਼ਾ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਵੀ ਕਹਿੰਦੇ ਨੇ, ਪਰ ਅਸੀਂ ਦੇਖਿਆ ਕਦੇ ਇਸ ਮੁੱਦਿਆਂ 'ਤੇ ਗੱਲਬਾਤ ਨਹੀਂ ਕਰਦੇ। ਹਮੇਸ਼ਾ ਤੁਹਾਡੇ ਵੱਲੋਂ ਪਹਿਲ ਕੀਤੀ ਜਾਂਦੀ ਹੈ ਤੇ ਤੁਹਾਡੇ ਵੱਲੋਂ ਸਜ਼ਾ ਵੀ ਦਵਾਈ ਜਾਂਦੀ ਖਾਸ ਕਰਕੇ।
ਨਹੀਂ ਜੀ, ਸਾਰਾ ਸੰਤ ਸਮਾਜ ਇਕੱਠਾ ਹੈਗਾ ਆ, ਇਹੋ ਜਿਹੀ ਕੋਈ ਗੱਲ ਨਹੀਂ। ਜ਼ਰੂਰੀ ਨਹੀਂ ਜੇ ਮੇਰੇ ਸੰਗਿਆਨ ਚ ਆਈ ਤੇ ਮੈਂ ਬੋਲ ਪਿਆ, ਜੇ ਕਿਸੇ ਹੋਰ ਸੰਤ ਦੇ ਸੰਗਿਆਨ ਚ ਆਉਂਦੀ ਤਾਂ ਉਹ ਬੋਲ ਪੈਂਦੇ ਆ। ਕੁਝ ਸੰਤ ਹੈਗੇ ਨੇ ਜਿਹੜੇ ਮੌਨ ਰਹਿੰਦੇ ਨੇ, ਬਾਕੀ ਤਕਰੀਬਨ ਸੰਤ ਸਮਾਜ ਜਿਹੜਾ ਕੀ ਆ ਇਸ ਚੀਜ਼ ਤੇ ਐਕਸ਼ਨ ਲੈਂਦਾ, ਮੇਰੇ ਨਾਲ ਚੱਲਦਾ ਆ, ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਇਸ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਇਹ ਦੱਸਣਾ ਚਾਹੁੰਦਾ ਕਿ ਇਸ ਬੀਬੀਆਂ ਤੇ ਅਸੀਂ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ।
ਪਰ ਅਸੀਂ ਦੇਖਿਆ ਕਿ ਜੇਕਰ ਮਾਵਾਂ ਹੀ ਇਸ ਤਰ੍ਹਾਂ ਧਾਰਮਿਕ ਜਗ੍ਹਾ ਤੇ ਮੰਦਰਾਂ ਤੇ ਜਾ ਕੇ ਗਾ ਸ਼ਰਾਬ ਵਾਲੇ ਗਾਣੇ ਨੱਚਣਗੀਆਂ, ਉਹਨਾਂ ਦੇ ਬੱਚੇ ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪੈਂਦਾ ਹੋਊਗਾ? ਕੁੜੀਆਂ ਤੱਕ ਦੇਖਦੀਆਂ ਹੋਣਗੀਆਂ ਵੀ ਇਹ ਸਾਡੀਆਂ ਮਾਵਾਂ ਇਸ ਤਰ੍ਹਾਂ ਗਾਣੇ ਨੱਚਦੀਆਂ ਜਾ ਕੇ ਮੰਦਰਾਂ 'ਚ, ਤੇ ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪੈਂਦਾ, ਉਹ ਉਹਨਾਂ ਗਾਣੇ ਵਗਣਗੀਆਂ ਇਸ ਚੀਜ਼ ਨੂੰ ਲੈ ਕੇ।
ਦੱਸਿਆ ਕਿ ਜੀ ਬੱਚੇ ਦੀ ਗੁਰੂ ਮਾਂ ਹੁੰਦੀ ਆ, ਮਾਂ ਹੀ ਸਿਖਾਉਂਦੀ ਆ ਕਿ ਤੁਸੀਂ ਸਿਰ ਤੇ ਦੁਪੱਟਾ ਲੈ ਕੇ ਜਾਣਾ। ਜੇ ਉਹੋ ਹੀ ਮਾਂ ਆਪ ਸ਼ਰਾਬੀ ਗਾਣਿਆਂ ਦੀ ਲਾਉਂਦੀ ਹੋਊਗੀ, ਉਹ ਬੱਚਿਆਂ ਨੂੰ ਕੀ ਸੀਖ ਦਿੰਦੀ ਹੋਏਗੀ? ਇਹਨਾਂ ਨੂੰ ਚਾਹੀਦਾ ਹੈ ਉਸ ਪਰਮਾਤਮਾ ਦੇ ਘਰ ਜਾ ਕੇ ਹਮੇਸ਼ਾ ਬੱਚਿਆਂ ਨੂੰ ਚਾਹੀਦਾ ਸਿਰ ਢੱਕ ਕੇ ਜਾਣ। ਫਿਰ ਵੇਖੋ ਜੀ, ਇਹ ਨੰਗੇ ਸਿਰ ਸੈਲਫੀਆਂ ਲੈ ਰਹੀਆਂ ਆ, ਡਾਂਸ ਕਰ ਰਹੀਆਂ ਆ, ਸ਼ਰਾਬ ਦੇ ਗਾਣਿਆਂ ਦੇ ਡਾਂਸ ਕਰ ਰਹੀਆਂ। ਇਹਨਾਂ ਨੇ ਆਪਣੇ ਬੱਚਿਆਂ ਨੂੰ ਕੀ ਸੀਖ ਦੇਣੀ? ਜਿਨ੍ਹਾਂ ਨੂੰ ਆਪ ਨਹੀਂ ਅਕਲ ਹੈਗੀ ਤਾਂ ਉਹਨਾਂ ਨੇ ਬੱਚਿਆਂ ਨੂੰ ਕੀ ਦੇਣੀ ਆ?
ਪਰ ਕੀ ਲੱਗਦਾ ਨਹੀਂ ਗੁਰੂ ਜੀ, ਖਾਸ ਕਰਕੇ ਜਦੋਂ ਕਿਤੇ ਅਸੀਂ ਧਰਮ ਸਥਾਨ ਤੇ ਜਾਂਦੇ, ਖਾਸ ਕਰਕੇ ਮੰਦਰਾਂ ਦੀ ਗੱਲ ਕਰਦੇ ਹਾਂ ਅਸੀਂ, ਕਿ ਲੱਗਦਾ ਨਹੀਂ ਵੀ ਸਾਨੂੰ ਉੱਥੇ ਦੇ ਕੋਈ ਸੰਸਥਾ ਨੂੰ ਇੱਦਾਂ ਚਾਹੀਦਾ ਵੀ ਉੱਥੋਂ ਦੇ ਮੋਬਾਈਲ ਵਗੈਰਾ ਜਿਹੜੇ ਨੇ ਉਹ ਉੱਥੇ ਜਮ੍ਹਾਂ ਹੋਣਾ ਚਾਹੀਦੇ? ਕਿਉਂਕਿ ਜੇਕਰ ਗੁਰੂ ਘਰਾਂ ਅਸੀਂ ਜਾਂਦੇ ਹਾਂ, ਗੁਰੂ ਦੇ ਲੜ ਲੱਗਣਾ ਚਾਹੁੰਦੇ ਹਾਂ, ਉਹਦੀ ਉਹਦੀ ਆਵਾਜ਼ ਵਿੱਚ, ਤੇ ਸਾਨੂੰ ਜਿਹੜਾ ਰੱਬ ਨਾਲ ਜੁੜਨਾ ਚਾਹੀਦਾ। ਕਿਉਂਕਿ ਜਦੋਂ ਮੋਬਾਈਲ ਲੈ ਕੇ ਜਾਂਦੇ ਅਸੀਂ ਦੇਖਿਆ ਕਈ ਸੈਲਫੀਆਂ ਲੈਂਦੇ ਨੇ, ਕਈ ਵਕਤ ਤਰ੍ਹਾਂ ਦੀਆਂ ਫੋਟੋਆਂ ਲੈਂਦੇ ਨੇ। ਕੀ ਲੱਗਦਾ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ?
ਦੱਸਾਂ ਕੀ ਹੈ ਜੀ, ਕਿੰਨੀ ਕੁ ਦੁਨੀਆ ਦੇ ਮੋਬਾਈਲ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਰੱਖੇਗੀ। ਇਹ ਇਹ ਜਨਤਾ ਨੂੰ ਆਪ ਚਾਹੀਦਾ ਆ ਕਿ ਅਸੀਂ ਕਿੱਥੇ ਆਏ ਤੇ ਕੀ ਕਰਨਾ ਹੈ। ਜੇ ਤੁਸੀਂ ਸੈਲਫੀਆਂ ਲੈਣੀਆਂ, ਪਾਰਕਾਂ ਥੋੜ੍ਹੀਆਂ ਗਈਆਂ, ਬਾਹਰ ਜਾ ਕੇ ਜੋ ਮਰਜ਼ੀ ਕਰੋ। ਜਿੰਨਾ ਤੁਹਾਡੇ ਕੋਲ ਡਾਂਸ ਹੁੰਦਾ ਕਰੋ ਜਾ ਕੇ। ਜ਼ਰੂਰੀ ਤੁਹਾਨੂੰ ਗੁਰੂ ਘਰ ਹੀ ਲੱਭਦਾ ਹੈ, ਮੰਦਰ ਹੀ ਲੱਭਦੇ ਆ ਤੁਹਾਨੂੰ ਡਾਂਸ ਕਰਨ ਵਾਸਤੇ, ਪੰਜਾਬੀ ਗਾਣੇ ਲਾਉਣ ਵਾਸਤੇ? ਇਹ ਬੜੀ ਨਿੰਦਣਯੋਗ ਗੱਲ ਹੈਗੀ ਆ। ਇਸ ਕਰਕੇ ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਪਰ ਅਸੀਂ ਦੇਖਿਆ ਜਦੋਂ ਕਿਤੇ ਬੀਬੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਖਾਸ ਕਰਕੇ ਬੀਬੀਆਂ, ਅਸੀਂ ਦੇਖਿਆ ਜਦੋਂ ਕਿਤੇ ਜਾਣਾ ਹੋਵੇ, ਕਿਤੇ ਧਾਰਮਿਕ ਜਗ੍ਹਾ ਮੱਥਾ ਟੇਕਣ ਜਾਣਾ ਵਾ, ਅਸੀਂ ਦੇਖਿਆ ਕਿ ਜਾਂ ਬੀਬੀਆਂ ਘਰਾਂ 'ਚ ਕੰਮ ਕਰਨਾ ਹੋਵੇ ਤਾਂ ਕਹਿੰਦੀਆਂ ਸਾਡੇ ਹੱਥ ਪੈਰ ਦਰਦ ਹੁੰਦੇ ਨੇ, ਸਾਡੇ ਗੋਡੇ ਤੱਕ ਦਰਦ ਹੁੰਦੇ ਨੇ। ਪਰ ਅੱਜ ਅਸੀਂ ਦੇਖਿਆ ਬੀਬੀਆਂ ਚਾਲੀ ਪੰਤਾਲੀ ਤੋਂ ਪਲੱਸ ਜਿਹੜੀਆਂ ਬੀਬੀਆਂ ਇੰਨੇ ਜੋਸ਼ 'ਚ ਨੱਚਦੀਆਂ ਸੀ, ਮੈਨੂੰ ਲੱਗਦਾ ਇੰਨਾ ਕਦੀ ਉਹ ਭਜਨ ਤੇ ਨਹੀਂ ਨੱਚਦੀਆਂ ਜਿੰਨੀਆਂ ਉਹ ਸ਼ਰਾਬ ਵਾਲੇ ਗਾਣੇ ਤੇ ਨੱਚਦੀਆਂ ਸੀ। ਇਹਦੇ ਬਾਰੇ ਤੁਹਾਡਾ ਕਹਿਣਾ ਹੈ?
ਵੇਖੋ ਜੀ, ਜਿਸ ਹਿਸਾਬ ਨਾਲ ਇਹ ਬੀਬੀਆਂ ਡਾਂਸ ਕਰਦੀਆਂ ਪਈਆਂ ਆ, ਉਛਲ ਉਛਲ ਕੇ ਡਾਂਸ ਕਰਦੀਆਂ ਪਈਆਂ, ਮੈਨੂੰ ਨਹੀਂ ਲੱਗਦਾ ਇਹਨਾਂ ਦੇ ਗੋਡੇ ਦਰਦ ਹੁੰਦੇ ਹੋਣਗੇ, ਨਾ ਇਹਨਾਂ ਦੇ ਗਿੱਟਿਆਂ 'ਚ ਦਰਦ ਹੁੰਦੀ ਹੋਊਗੀ। ਇਹ ਸਿਰਫ ਇੱਕ ਡਿਫਾਂਗ ਆ ਕਿ ਸਾਡੇ ਦਰਦ ਹੋਣ ਡਈ ਆ। ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਵੇਖ ਲਓ ਕਿੱਦਾਂ ਉਛਲ ਉਛਲ ਕੇ ਡਾਂਸ ਕਰਦੀਆਂ ਪਈਆਂ ਆ।
ਅਸੀਂ ਦੇਖਿਆ ਸਭ ਤੋਂ ਵੱਡਾ ਜਿਹੜਾ ਵਾ ਖਾਸ ਕਰਕੇ ਜਿਹੜੀ ਮੂਵਮੈਂਟ ਆ, ਜਿਹੜੇ ਇਸ਼ਾਰੇ ਕਰਨੇ ਕਿਸੇ ਚੀਜ਼ ਦੇ ਗਾਣੇ ਦੇ, ਉਹ ਬਿਲਕੁਲ ਸੇਮ ਮਿਲਦੇ ਆ। ਜਿਵੇਂ ਪੈਗ ਦੀ ਗੱਲ ਕਰਦੇ, ਇੱਕ ਪੈਗ ਦੀ ਗੱਲ ਕੀਤੀ ਤੇ ਇਸ਼ਾਰਾ ਵੀ ਨਾਲ ਨਾਲ ਕੀਤਾ ਜਾ ਰਿਹਾ।
ਹਾਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਆ ਕਿ ਜਿੱਦਾਂ ਦਾ ਵਰਡਿੰਗ ਬੋਲ ਰਹੇ, ਉੱਦਾਂ ਦੇ ਉਹ ਇਸ਼ਾਰੇ ਕਰ ਰਹੀਆਂ ਆ। ਜੇ ਉਹ ਪੈਗ ਪੀਣ ਦੀ ਗੱਲ ਕਰਦੇ ਪਏ ਤਾਂ ਉਹ ਨਾਲ ਨਾਲ ਅੰਗੂਠੇ ਨਾਲ ਐਂ ਕਰ ਰਹੀਆਂ। ਇਹ ਬੜੀ ਮਾੜੀ ਗੱਲ ਆ ਕਿ ਇਹ ਵੀਡੀਓ ਉਹਨਾਂ ਨੇ ਜਾਣ ਬੁੱਝ ਕੇ ਬਣਾਈ ਆ। ਇਹਨਾਂ ਨੂੰ ਕਿਸੇ ਪਰਮਾਤਮਾ ਦਾ ਡਰ ਨਹੀਂ, ਕਿਸੇ ਕਾਨੂੰਨ ਦਾ ਡਰ ਨਹੀਂ। ਇਸ ਕਰਕੇ ਇਹਨਾਂ ਤੇ ਆਪਾਂ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ।
ਠੀਕ ਹੈ ਜੀ, ਮੇਰਾ ਲਾਸਟ ਸਵਾਲ ਹੈ, ਜਿਹੜੀ ਸੰਗਤ ਤੁਹਾਨੂੰ ਦੇਖ ਰਹੀ ਦੇਸਾਂ ਵਿਦੇਸ਼ਾਂ 'ਚ, ਖਾਸ ਕਰਕੇ ਅਪੀਲ ਕੀ ਕਰਨਾ ਚਾਹੋਗੇ? ਕਿਉਂਕਿ ਬੀਬੀਆਂ ਪਤਾ ਨਹੀਂ ਕਿਹੜੇ ਪਿੰਡ ਦੀਆਂ ਨੇ, ਕਿਹੜੇ ਸ਼ਹਿਰ ਦੀਆਂ ਨੇ, ਕਿਹੜੇ ਮੰਦਿਰ ਦੀਆਂ ਨੇ, ਕਿ ਮੈਨੂੰ ਲੱਗਦਾ ਤੁਹਾਡੀ ਜਿਹੜੀ ਆਵਾਜ਼ ਹੈ ਸ਼ਾਇਦ ਇਹਨਾਂ ਤੱਕ ਪਹੁੰਚ ਜਾਵੇ। ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਤੁਹਾਡੀ ਇਹਨਾਂ ਦੀ ਮਦਦ ਕਰਨ, ਜਾਂ ਵੀਡੀਓ ਖਾਸ ਕਰਕੇ ਜਿਹੜੀ ਆ ਦੱਸ ਰਹੇ ਕਿੱਥੋਂ ਦੀ ਲੋਕਾਂ ਨਾਲ ਕਿਸ ਤਰ੍ਹਾਂ ਤੁਹਾਡਾ ਰਾਬਤਾ ਕਰਨਾ ਵੀ ਦੱਸ ਦਿਓ ਤੁਸੀਂ।
ਮੈਂ ਸੰਗਤ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਈ ਜ਼ੀਰੋ ਜ਼ੀਰੋ ਅੱਠ ਸੌ ਸਤਵੰਜਾ। ਸਾਨੂੰ ਜ਼ਰੂਰ ਦੱਸਣ ਕਿ ਇਹ ਕਿਸ ਮੰਦਰ ਦੀ ਹੈਗੀ ਹੈ ਅਤੇ ਕਿੱਥੋਂ ਦੀਆਂ ਬੀਬੀਆਂ ਹੈਗੀਆਂ। ਅਸੀਂ ਉਹਦਾ ਨਾਂ ਗੋਪਨੀਯ ਰੱਖਾਂਗੇ ਅਤੇ ਇਹ ਇਹਨਾਂ 'ਤੇ ਜਿਹੜੀ ਧਰਮ ਦੀ ਬੇਅਦਬੀ ਕਰ ਰਹੀਆਂ ਆ ਜਾਂ ਮੈਨੇਜਮੈਂਟ ਹੈ ਜਾਂ ਮੰਦਰ ਦੇ pujari ਨੇ, ਇਹਨਾਂ 'ਤੇ ਅਸੀਂ ਕਾਨੂੰਨੀ ਕਾਰਵਾਈ ਕਰਾ ਸਕੀਏ ਕਿ ਅਗਾਂਹ ਹਰ ਇੱਕ ਇਨਸਾਨ ਨੂੰ ਸਿੱਖ ਮਿਲੇ ਕਿ ਮੰਦਰ ਦੇ ਵਿੱਚ ਪੰਜਾਬੀ ਗਾਣੇ ਲਾ ਕੇ ਡਾਂਸ ਨਹੀਂ ਕਰਨਾ। ਮੈਂ ਨਾਲ ਹੋਰ ਵੀ ਮੰਦਰਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਸਾਉਣ ਦਾ ਮਹੀਨਾ ਚੱਲਦਾ ਪਿਆ, ਸਾਉਣ ਦੇ ਮਹੀਨੇ 'ਚ ਐਤਵਾਰ ਕਈ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਆਪਣੇ ਮੰਦਰਾਂ 'ਚ ਬੁਲਾ ਕੇ ਬੋਲੀਆਂ ਪਵਾਉਂਦੇ ਨੇ। ਚੇਤਾਵਨੀ ਮੈਂ ਉਹਨਾਂ ਨੂੰ ਵੀ ਦੇਣਾ ਚਾਹੁੰਦਾ ਹਾਂ ਕਿ ਜੇ ਸਾਡੇ ਸੰਗਿਆਨ 'ਚ ਆ ਗਿਆ ਕਿ ਮੰਦਰ ਦੇ ਵਿੱਚ ਬੋਲੀਆਂ ਪਈਆਂ, ਗਾਣੇ ਲੱਗੇ ਆ, ਕਾਰਵਾਈ ਆਪਾਂ ਉਹਨਾਂ 'ਤੇ ਵੀ ਕਰਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਲਾਸਟ ਸਵਾਲ ਮੇਰਾ ਇਹ ਵੀ ਰਹਿ ਗਿਆ ਇੱਕ, ਮੈਨੂੰ ਇਸ ਤੋਂ ਵੀ ਇਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਗਾਈ ਲਾਈ ਜਾਊਗੀ ਕਿ ਜਾਂ ਕਾਨੂੰਨੀ ਕਾਰਵਾਈ ਹੋਊਗੀ ਇਹਨਾਂ ਤੇ?
ਨਹੀਂ ਜੀ, ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਧਾਰਮਿਕ ਸਜ਼ਾ ਬਿਲਕੁਲ ਨਹੀਂ ਲਾਈ ਜਾਏਗੀ। ਇਹਨਾਂ ਦੇ ਕਾਨੂੰਨੀ ਹੀ ਕਾਰਵਾਈ ਕੀਤੀ ਜਾਏਗੀ। ਲੱਖ ਇਹ ਮਾਫੀ ਮੰਗਣ, ਕਾਨੂੰਨੀ ਕਾਰਵਾਈ ਹੀ ਕੀਤੀ ਜਾਏ। ਕਾਨੂੰਨ ਆਪਣੇ ਦਾਇਰੇ 'ਚ ਰਹਿੰਦਾ ਹੈ, ਇਹਨੂੰ ਜੋ ਸਜ਼ਾ ਬਣਦੀ ਕਾਨੂੰਨ ਕਰੇਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲ ਕੀਤੀ ਧਰਮ ਗੁਰੂ ਸ਼੍ਰੀ ਮਹਾਰਾਜ ਜੀ। ਤੁਸੀਂ ਦੇਖਿਆ ਵੀ ਬਹੁਤ ਗੁੱਸੇ ਵਿੱਚ ਨੇ ਸਮਾਜ ਜਿਹੜਾ, ਇਹ ਜਦੋਂ ਦੀ ਵੀਡੀਓ ਵਾਇਰਲ ਹੋਈ ਆ, ਹਰ ਕੋਈ ਜਿਹੜਾ ਅ, ਉਹਨਾਂ ਨਿਰਾਸ਼ਾ ਭਰਿਆ ਤੇ ਉਹਨਾਂ ਕਿਹਾ ਵੀ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਿਆਣੀਆਂ ਬਿਆਣੀਆਂ ਬੀਬੀਆਂ ਨੇ। ਅਸੀਂ ਦੇਖਦੇ ਹਾਂ ਵੀ ਹਮੇਸ਼ਾ ਅਸੀਂ ਧਾਰਮਿਕ ਜਗ੍ਹਾ ਦੇ ਸਥਾਨ ਤੇ ਪ੍ਰਮਾਤਮਾ ਦੀ ਆਸ਼ੀਰਵਾਦ ਪ੍ਰਾਪਤ ਕਰਨ ਜਾਂਦੇ ਹਾਂ, ਪਰ ਆ ਤੁਸੀਂ ਦੇਖਿਆ ਨਵਾਂ ਹੀ ਲੋਕਾਂ ਨੇ ਇੱਕ ਪਖੰਡ ਫੜ ਲਿਆ ਵੀ ਪੈਗ ਵਾਲੇ ਗਾਣੇ ਜਿਹੜੇ ਨੇ ਆ। ਸਾਨੂੰ ਤਾਂ ਕਹਿਣ ਲੱਗਿਆ ਵੀ ਸ਼ਰਮ ਆ ਰਹੀ ਹੈ, ਕਿਉਂਕਿ ਸ਼ਰਾਬ ਜਿਹੜੀ ਇੱਕ ਨਸ਼ਾ ਵਾ, ਇਸ ਕਰਕੇ ਆ ਅਸੀਂ ਪਾਪ ਸਮਝਦੇ ਆ, ਪਰ ਇਹ ਲੋਕ ਡਰਦੇ ਨਹੀਂ ਆ। ਗੁਰੂ ਘਰ ਦੇ ਵਿੱਚ ਰਹਿ ਕੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਰਹੇ ਨੇ ਤੇ ਉਹਨਾਂ ਦੇ ਖਿਲਾਫ ਸਖਤ ਜਿਹੜੀ ਆ ਉਹ ਕਾਰਵਾਈ ਜਿਹੜੀ ਹੁਣ ਹੋਊਗੀ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜਿਹੜਾ ਵੀ ਕਿਤੇ ਪਿੰਡ ਦੀ ਵੀਡੀਓ ਆ, ਜਿਹੜਾ ਵੀ ਇਸ ਬੀਬੀਆਂ ਨੂੰ ਚੰਗੀ ਤਰ੍ਹਾਂ ਦੇਖ ਲਓ ਵੀਡੀਓ ਨੂੰ, ਜਿਹੜਾ ਕੋਈ ਪਛਾਣ ਲੇ ਕਿਸ ਜਗ੍ਹਾ ਦੀ ਵੀਡੀਓ ਆ, ਕਿਸ ਪਿੰਡ ਦੀ ਆ, ਕਿਸ ਇਲਾਕੇ ਦੀ ਆ, ਗੁਰੂ ਜੀ ਨਾਲ ਜ਼ਰੂਰ ਰਾਬਤਾ ਕਰ ਲਿਓ ਤੇ ਉਹਨਾਂ ਦਾ ਜਿਹੜਾ ਨਾਮ ਆ ਉਹ ਗੁਪਤ ਰੱਖਿਆ ਜਾਊਗਾ ਖਾਸ ਕਰਕੇ, ਤੇ ਉਹਨਾਂ ਨੂੰ ਜਿਹੜਾ ਉੱਚ ਇਨਾਮ ਵੀ ਦਿੱਤਾ ਜਾਊਗਾ ਤੇ ਇਹਨਾਂ ਬੀਬੀਆਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਤਾਂ ਜੋ ਕਿ ਗਾਂਹ ਜਿਹੜੀ ਹੈ ਕਿਸੇ ਦਾ ਕੰਮ ਨਾ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।